ਤਾਰਾ ਚਿੰਨ ਵਿਧਾਇਕ ਸ਼ੈਰੀ ਕਲਸੀ ਤੇ ਚੇਅਰਮੈਨ ਰਮਨ ਬਹਿਲ ਨੇ ਡਿਸਟ੍ਰਿਕਟ ਕਰicket ਐਸੋਸੀਏਸ਼ਨ ਵੱਲੋਂ ਕ੍ਰਿਕਟ ਮੈਦਾਨ ਦੇ ਕਰਵਾਏ ਗਏ ਵਿਕਾਸ ਕੰਮਾਂ ਦਾ ਉਦਘਾਟਨ ਕੀਤਾ ਬਟਾਲਾ ਤੋਂ ਪੱਤਰਕਾਰ ਅਸ਼ੋਕ ਜਰੇਵਾਲ ਦੀ ਖਾਸ ਰਿਪੋਰਟ ਬਟਾਲਾ ਦੇ ਵਿਧਾਇਕ ਅਤੇ ਆਮ ਆਦਮੀ पार्टी के सूबा कार्यकारी प्रधान अमन शेर सिंह शहरी कलसी हैल कारपोरेशन चेयरमैन रमन बहेलों बीती शाम सरकारी कॉलेज गुरदासपुर की क्रिकेट ग्राउंड विखे डिस्ट्रिक्ट क्रिकेट एसोसीएशन वलों क्रिकेट मैदान दे करवाए गए विकास काम का उद्घाटन किया गया गुरदासपुर डिस्टिरकट क्रिकेट एसोसीएशन वलों क्रिकेट मैदान विच सी, सी आई लेवल ਦੀਆਂ ਪੇਚਾਂ ਖਿਡਾਰੀਆਂ ਦੇ ਬੈਠਣ ਲਈ ਕਮਰੇ ਖਾਣ ਪੀਣ ਦੇ ਸਟੈਂਡ ਅਤੇ ਪੂਰੀ ਗਰਾਊਂਡ ਦਾ ਬਾਰੀ ਵਿਕਾਸ ਤੇ ਕੰਮਾਂ ਲਈ ਗੁਰਦਾਸਪੁਰ ਡਿਸਟ੍ਰਿਕਟ ক্রিকেট ਐਸੋਸੀਏਸ਼ਨ ਵੱਲੋਂ ਇੱਕ ਵਿਸ਼ੇਸ਼ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ ਇਸ ਮੌਕੇ ਆਪਣੇ ਸੰਬੋਧਨ ਵਿੱਚ ਸੂਬਾ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਗੁਰਦਾਸਪੁਰ ਕ੍ਰਿਕਟ ਨੂੰ ਬੁਲੰਦੀਆਂ ਉਲਟ ਪੁੱਠਾ ਕੌਮਾ ਤੇ ਪਹੁੰਚਾਉਣ ਲਈ ਜੀਡੀਸੀ ਇਹਦੇ ਉਪਰਾਲੇ ਸ਼ਲਾਗਾਇਓ ਹਨ ਉਹਨਾਂ ਕਿਹਾ ਕਿ ਜੀਡੀਸੀ ਵੱਲੋਂ ਖਿਡਾਰੀਆਂ ਨੂੰ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੱਕ ਲੈ ਜਾਣ ਲਈ ਜੀਡੀਸੀ ਵੱਲੋਂ ਜੋ ਨਵੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ ਉਹਨਾਂ ਪ੍ਰਤੀ ਜੋ ਲੋੜਾਂ ਹੋਣਗੀਆਂ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਪੂਰਾ ਕਰਨ ਲਈ ਹਰ ਸੰਭਵ ਮਦਦ ਕੀਤੀ ਜਾਵੇਗੀ

ਔਰ ਮੇਰੇ ਨਾਲ ਗਰਦਾਸਪੁਰ ਦੇ ਹਲਕਾ ਇੰਚਾਰਜ ਰਮਨ ਬੈਲ ਜੀ ਕੌਣ ਚ ਨੇ ਔਰ ਮੈਨੂੰ ਗਰਾਉਂਡ ਦੇ ਵਿੱਚ ਜੋ ਪਤਾ ਲੱਗਾ ਵੀ ਕਾਫੀ ਕਮੀਆਂ ਸੀ ਸੋ ਅੱਜ ਮੈਂ ਮਾਨਣਾ ਇਹ ਗੱਲ ਕਹਿ ਸਕਦਾ ਆ ਵੀ ਸਾਡੇ ਬੱਚੇ ਜਿਹੜੇ ਇਸ ਗਰਾਉਂਡ ਦੇ ਵਿੱਚ ਆ ਕੇ ਖੇਡਦੇ ਨੇ ਔਰ ਬੈਲ ਸਭ ਦੀ ਅਗਵਾਈ ਹੇਠ ਲਾਲ ਸਿੰਘ ਹੋਣਾ ਦੀ ਅਗਵਾਈ ਹੇਠ ਇਹਨਾਂ ਦੀ ਸਾਰੀ ਸਮੂਚੀ ਟੀਮ ਦੀ ਅਗਵਾਈ ਹੇਠ ਜਿਹੜੀ ਇਹ ਗਰਾਉਂਡ ਆ ਇਹਦੀ ਨਹਾਰ ਜਿਹੜੀ ਬਦਲ ਬਦਲਣ ਜਾ ਰਹੀ ਔਰ ਜਿਉ ਜੋ ਸਮਾਂ ਬੀਤਦਾ ਜਾਊਗਾ ਇਹ ਗਰਾਊਂਡ ਦੇ ਵਿੱਚ ਤੁਹਾਨੂੰ ਆਪਣੇ ਆਪ ਹੀ ਨਜ਼ਰ ਆਊਗਾ ਵੀ ਪਹਿਲਾਂ ਨਾਲੋਂ ਜਿਹੜੀਆਂ ਤਬਦੀਲੀਆਂ ਬੱਚਿਆਂ ਨੂੰ ਜਿਹੜੀਆਂ ਕਮੀਆਂ ਹੁੰਦੀਆਂ ਸੀ ਉਹ ਸਾਰੀਆਂ ਕਮੀਆਂ ਦੂਰ ਕਰਾਂਗੇ। ਦੇਖੋ ਜੀ ਸਭ ਤੋਂ ਪਹਿਲਾਂ ਤੇ ਗਰਾਊਂਡ ਦੀ ਹੁੰਦੀ ਹੈ ਪੇਚ ਵਗੈਰਾ ਜਿਹੜੀ ਆ। ਉੱਥੇ ਜਿੱਥੇ ਪਲੇਅਰਾਂ ਨੇ ਖੇਡਣਾ ਹੁੰਦਾ ਜੋ ਉਹ ਵਧੀਆ ਹੋਊਗੀ ਤੇ ਅੱਗੋਂ ਵਧੀਆ ਰੁਝਾਨ ਜਿਹੜਾ ਵਧੀਆ ਇੰਟਰਸਟ ਬਣਦਾ। ਸੋ ਸਭ ਤੋਂ ਪਹਿਲਾਂ ਤੇ ਇਹਦੀਆਂ ਗਰਾਊਂਡ ਦੀ ਪੇਚ ਵਗੈਰਾ ਬਾਉਂਡਰੀ ਵਾਲ ਵਗੈਰਾ ਸਾਰਾ ਜਿੱਥੇ-ਜਿੱਥੇ ਵੀ ਕੋਈ ਕਮੀ ਨਜ਼ਰ ਆਊਗੀ ਉਹ ਆਪਾਂ ਨੂੰ ਤਰਜੀਹ ਦੇ ਅਕੋਰਡਿੰਗ ਪਹਿਲ ਦੇ ਆਧਾਰ ਤੇ ਬਹਿਲ ਸਾਹਿਬ ਦੀ ਮਦਦ ਦੇ ਅਕੋਰਡਿੰਗ ਇਹਨੂੰ ਆਪਾਂ ਨੇਪਰੇ ਚਾੜਾਂਗੇ ਹਰ ਕੰਮ ਨੂੰ ਵਕਤ ਲੱਗਣਾ ਠੀਕ ਹੈ ਔਰ ਵਕਤ ਲੱਗ ਰਿਹਾ ਬਾਕੀ ਇਹਨਾਂ ਜ਼ਰੂਰ ਮੈਂ ਕਹਿ ਸਕਦਾ ਕਿ ਕੌਣ ਵਾਲਾ ਸਮਾਂ ਜਿਹੜਾ ਪੰਜਾਬ ਨੂੰ ਫਿਰ ਉਸ ਰੰਗਲੇ ਪੰਜਾਬ ਦੀਆਂ ਲੀਹਾਂ ਤੇ ਲੈ ਕੇ ਆਵੇ ਅੱਜ ਖੁਸ਼ੀ ਦਾ ਮਕਾਮ ਹੈ ਕਿ ਗੁਰਦਾਸਪੁਰ ਡਿਸਟ੍ਰਿਕਟ ਐਸੋਸੀਏਸ਼ਨ ਕ੍ਰਿਕਟ ਐਸੋਸੀਏਸ਼ਨ ਵੱਲੋਂ ਇਸ ਗਰਾਊਂਡ ਦੀ ਨਿਹਾਰ ਬਦਲਣ ਜਾ ਰਹੀ ਆ ਔਰ ਖੁਸ਼ੀ ਦੀ ਗੱਲ ਇਹ ਆ ਕਿ ਕ੍ਰਿਕਟ ਦਾ ਪਲੇਅਰ ਜਿਹੜਾ ਅੱਜ ਇੱਕ ਰਾਜਨੀਤੀ ਨੂੰ ਨਵੀਂ ਦਿਸ਼ਾ ਦੇਣ ਵਾਲਾ ਪਲੇਅਰ ਬਣ ਕੇ ਅਮਰਸ਼ੇਰ ਸਿੰਘ ਕਲਸੀ ਜੀ ਅੱਜ ਇਸ ਦੇ ਮੁੱਖ ਮਹਿਮਾਨ ਮubarak ਦਿਨਾ ਜੀ ਔਰ ਸ਼ੁਭ ਕਾਮਨਾਵਾਂ ਦਿਨਾ ਵੀ ਜਿਸ ਵਕਤ ਖਿਡਾਰੀ ਆਪ ਮਨ ਬਣਾ ਲਏ ਕਿ ਮੈਂ ਗੇਮ ਨੂੰ ਡਿਵੈਲਪ ਕਰਨਾ ਔਰ ਇੱਥੇ ਆਹੋ ਜਿਹਾ এনवायरमेंट ਪੈਦਾ ਕਰਨਾ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ ਇਸ ਗਰਾਊਂਡ 'ਚੋਂ ਪ੍ਰੈਕਟਿਸ ਕਰਕੇ ਖੇਡ ਕੇ ਆਪਣਾ ਨਾਮ ਰੌਸ਼ਨ ਕਰ ਸਕੇ ਮੈਨੂੰ ਇਸ ਗੱਲ ਦਾ ਵੀ ਫਕਰ ਆ ਇਹ ਗਰਾਊਂਡ ਬੜੀ ਪਾਕਾ ਵਾਲੀ ਆ ਇਸ ਗਰਾਊਂਡ ਨੇ ਬਹੁਤ ਸਾਰੇ ਵਧੀਆ ਪਲੇਅਰ ਜਿਹੜੇ ਨੇ ਉਹ ਦਿੱਤੇ ਨੇ ਔਰ ਖਾਸ ਕਰਕੇ ਭਗਵੰਤ ਮਾਨ ਜੀ ਦੀ ਸੋਚ ਹਮੇਸ਼ਾ ਨੌਜਵਾਨਾਂ ਵੱਲ ਸੰਵੇਦਨਸ਼ੀਲ ਰਹੀ ਆ ਔਰ ਪੰਜਾਬ ਦੇ ਵਿੱਚ ਖੇਡਾ ਵਧਨ ਪੰਜਾਬ ਦੀ ਆ ਸ਼ੁਰੂ ਕਰਾ ਕੇ ਇੱਕ ਰਿਕਾਰਡ ਤੋੜ ਮੈਂ ਸਮਝਦਾ ਉਪਰਾਲੇ ਹੋਏ ਨੇ ਔਰ ਪਿਛਲੇ 3 ਸਾਲਾਂ 'ਚ ਬਲੌਗ ਲੈਵਲ ਤੋਂ ਲੈ ਕੇ ਸਟੇਟ ਲੈਵਲ ਤੱਕ ਬੱਚਿਆਂ ਨੂੰ ਇਸ ਪਾਸੇ ਲਾ ਕੇ ਉਹਨਾਂ ਦਾ ਜਿਹੜਾ ਉਹ ਖੇਡ ਮੈਦਾਨਾਂ ਵੱਲ ਕੀਤਾ ਤਾਂ ਕਿ ਉਹ ਨਸ਼ਿਆਂ ਤੋਂ ਬਚ ਸਕਣ ਔਰ ਉਹਨਾਂ ਦੀ એનર્ਜੀ ਜਿਹੜੀ ਆ ਉਹ ਠੀਕ ਤਰੀਕੇ ਨਾਲ ਚੈਨਲਾਈਜ਼ ਹੋ ਸਕੇ ਤਾਂ ਮਨਜੀਤ ਜੀ ਔਰ ਪ੍ਰਧਾਨ ਸਾਹਿਬ ਤੁਹਾਨੂੰ ਵਿਸ਼ਵਾਸ ਦਵਾਉਂਦੇ ਆ ਕਿ ਜਿੱਥੇ ਕਿਤੇ ਲੋੜ ਹੋਵੇ ਜਿੱਥੇ ਤੱਕ ਬੱਚਿਆਂ ਦੀ ਖੇਡ ਦੀ ਗੱਲ ਆ ਇੱਥੇ ਦੀ ਸਾਮ ਸੰਭਾਲ ਦੀ ਗੱਲ ਆ ਇੱਥੇ ਡਿਵੈਲਪਮੈਂਟ ਦੀ ਗੱਲ ਆ ਇੱਥੇ ਆਵਾਜ਼ ਮਾਰੋ ਕੇ ਖੜੇ ਆ ਔਰ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਅਮਨ ਸ਼ੇਰ ਸਿੰਘ ਦਲਸੀ ਜੀ ਜਿਹੜੇ ਆਪ ਇੱਕ ਬਹੁਤ ਐਸੀ ਸ਼ਖਸੀਅਤ ਆ ਜਿਨ੍ਹਾਂ ਨੇ ਕੇਵਲ ਬਟਾਲੇ ਨੂੰ ਨਹੀਂ ਸਾਰੇ ਜ਼ਿਲ੍ਹੇ ਦੀ ਲੋਹਾਰ ਬਦਲਣ ਦੀ ਪ੍ਰਣ ਕੀਤਾ ਔਰ ਥਾਂ ਥਾਂ ਤੇ ਜਾ ਕੇ ਉਹ ਪ੍ਰੇਰਨਾ ਵੀ ਦਿੰਦੇ ਨੇ ਜਿੱਥੇ ਮਦਦ ਦੀ ਲੋੜ ਹੁੰਦੀ ਉੱਥੇ ਕਰਦੇ ਨੇ ਸੋ ਉਸ ਸ਼੍ਰਿੰਖਲਾ ਦੇ ਵਿੱਚ ਅਰਦਾਸਪੁਰ ক্রিকেট ਵੀ ਗਰਾਊਂਡ ਆ ਉਹ ਵਾਂਝੀ ਨਹੀਂ ਰਹੂਗੀ ਜ਼ਿਲ੍ਹਾ ਗੁਰਦਾਸਪੁਰ ਡਿਸਟ੍ਰਿਕਟ ক্রিকেট ਐਸੋਸੀਏਸ਼ਨ ਜਿਹੜੀ ਹੈਗੀ ਆ ਇਹ ਹਮੇਸ਼ਾ ਤੋਂ ਗਵਰਨਮੈਂਟ ਕਾਲਜ ਗੁਰਦਾਸਪੁਰ ਦੇ ਵਿੱਚ ਆਪਣੇ ਸਟੇਟ ਲੈਵਲ ਦੇ ਮੈਚੇਸ ਕਰਵਾਉਂਦੀ ਆ ਜਿਹਦੇ ਵਿੱਚ ਬਹੁਤ ਸਾਰੇ ਡਿਸਟ੍ਰਿਕਟਸ ਇੱਥੇ ਆ ਕੇ ਖੇਡਦੇ ਆ ਸੋ ਇੰਟਰ ਡਿਸਟ੍ਰਿਕਟ ਜਦੋਂ ਵੀ ਟੂਰਨਾਮੈਂਟਸ ਹੁੰਦੇ ਨੇ ਇੱਥੇ ਹੁੰਦੇ ਨੇ ਸੋ ਹੁਣ ਪੰਜਾਬ ক্রিকেট ਐਸੋਸੀਏਸ਼ਨ ਵੱਲੋਂ ਦਿਲਸ਼ੇਰ ਖੰਨਾ ਜੀ ਜੋ ਕਿ ਸਾਡੇ ਪੰਜਾਬ ক্রিকেট ਐਸੋਸੀਏਸ਼ਨ ਦੇ ਸਕੱਤਰ ਹੀ ਨੇ ਉਹਨਾਂ ਨੇ ਇੱਕ ਉਪਰਾਲਾ ਕੀਤਾ ਹੈ ਉਹਨਾਂ ਦੀ ਟੀਮ ਨੇ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਗਰਾਊਂਡਸ ਦੀ ਅਪਗ੍ਰੇਡیشن ਕਰਨੀ ਹੈ ਸੋ ਗਰਾਊਂਡਸ ਦੀ ਅਪਗ੍ਰੇਡیشن ਕਰਨ ਵਾਸਤੇ ਉਹਨਾਂ ਨੇ ਕੁਝ ਸਾਨੂੰ ਫੰਡਸ ਐਲੋਕੇਟ ਕੀਤੇ ਨੇ ਜਿਹੜੇ ਕਿ ਡਾਇਰੈਕਟਲੀ ਉਹਨਾਂ ਨੇ ਇੱਥੇ ਲਗਾਣੇ ਆ ਜਿਵੇਂ ਕਿ ਪਿਕਚਰਸ ਦੇ ਵਿੱਚ ਉਹਨਾਂ ਨੇ ਪੀਸੀਸੀ ਲੈਵਲ ਦੀਆਂ ਗਰਾਸੀ ਵਿਕਟਸ ਬਣਾਉਣੀਆਂ ਜਿਹਦੇ ਉੱਪਰ ਲਗਭਗ 9 ਐਮ ਦਾ ਘਾਹ ਹੋਏਗਾ ਤਾਂ ਕਿ ਬੱਚਿਆਂ ਦੀ ਜਿਹੜੀ ਅਪਗ੍ਰੇਡਿਸ਼ਨ ਹੈ ਜੋ ਜਿਸ ਤਰ੍ਹਾਂ ਅਸੀਂ ਬਾਅਦ ਵਿੱਚ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਨੂੰ ਉਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਮਿਲ ਸਕੇ ਤਾਂ ਕਿ ਉੱਥੇ ਜਾ ਕੇ ਉਹਨਾਂ ਨੂੰ ਦਿੱਕਤਾਂ ਨਾ ਆ ਸਕਣ। ਸੋ ਸਟਾਰਟਿੰਗ ਤੋਂ ਜੇਕਰ ਬੱਚਿਆਂ ਨੂੰ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਮਿਲੇਗਾ 16 ਸਾਲ ਦੀ ਉਮਰ ਤੋਂ ਸਾਡੇ 14 ਸਾਲ ਦੀ ਉਮਰ ਤੋਂ ਟੂਰਨਾਮੈਂਟ ਸ਼ੁਰੂ ਹੋ ਜਾਂਦੇ ਆ। ਸੋ 14 ਸਾਲ ਤੋਂ ਲੈ ਕੇ ਸੀਨੀਅਰ ਤੱਕ ਹੁਣ ਇੰਡੀਆ ਦੀ ਟੀਮ ਤੱਕ ਪ੍ਰেজেন্ট ਕਰਦੇ ਆ ਕਰਦੇ ਆ। ਜੋ ਇਨਫਰਾਸਟ੍ਰਕਚਰ ਉਹਨਾਂ ਨੂੰ ਅੱਗੇ ਜਾ ਕੇ ਮਿਲਣਾ ਹੈ ਉਹ ਅੱਜ ਤੋਂ ਹੀ ਉਹਨਾਂ ਨੂੰ ਮਿਲਣਾ ਸ਼ੁਰੂ ਹੋ। ਸੋ ਉਹਦੇ ਵਾਸਤੇ ਫੰਡ ਸਾਡੇ ਕੋਲੇ ਆਏ ਨੇ ਜਿਹਦੇ ਵਾਸਤੇ ਅਸੀਂ ਚਾਹੁੰਦੇ ਸੀ ਕਿ ਇਹ ਕਿੱਥੇ ਅ ਜਿਹੜੀ ਅਸੀਂ ਗਰਾਊਂਡ ਦੀ ਤੁਹਾਨੂੰ ਦੱਸ ਸੀ ਪ ਵਧੀਆ ਇਨਫਰਮੇਸ਼ਨ ਮਿਲੀ ਤੇ ਨਾਲ ਨਾਲ ਸਾਨੂੰ ਹੋਰ ਵੀ ਚੀਜ਼ਾਂ ਚਾਹੀਦੀਆਂ ਸੀ ਜਿਸ ਤਰ੍ਹਾਂ ਇੱਕ ਅਸੀਂ ਕੰਟੀਨ ਬਣਾਉਣਾ ਚਾਹੁੰਦੇ ਆਂ ਬੱਚਿਆਂ ਦੇ ਬੈਠ ਕੇ ਖਾਣਾ ਖਾਣ ਵਾਸਤੇ ਇੱਕ ਮੈਸ ਬਣਾਉਣਾ ਤੇ ਡਾਈਨਿੰਗ ਏਰੀਆ ਬਣਾਉਣਾ ਚਾਹੁੰਦੇ ਆਂ ਔਰ ਸਾਡੇ ਕੋਲ ਜਿਹੜੀ ਇਕਵਿਪਮੈਂਟ ਨੇ ਸਪੋਰਟ ਤੇ ਉਹਦੇ ਵਾਸਤੇ ਵੀ ਅਸੀਂ ਚਾਹੁੰਦੇ ਸੀ ਕਿ ਇੱਕ ਇਥੇ ਸਟੋਰ ਬਣਾ ਦਿੱਤਾ ਜਾਵੇ ਸੋ ਉਹਦੇ ਵਾਸਤੇ ਅਸੀਂ ਅੱਜ ਉਹਨਾਂ ਦੇ ਕੋਲੋਂ ਇਹ ਗੁਰਸ਼ਨ ਕਰਾਈ ਹੈ ਤੁਹਾਨੂੰ ਪਤਾ ਵੀ ਐਡਮਿਨਿਸਟ੍ਰੇਸ਼ਨ ਤੋਂ ਇਲਾਵਾ ਸਾਨੂੰ ਜਿਹੜੀ ਹਮੇਸ਼ਾ ਸਪੋਰਟ ਦੀ ਰਿਕੁਆਇਰਮੈਂਟ ਰਹਿੰਦੀ ਹੈ ਅਸੀਂ ਲੋਕ ਬੱਚਿਆਂ ਦੇ ਵਾਸਤੇ ਜਿਹੜਾ ਕਿ ਸੀ ਜਦੋਂ ਖੇਡਦੇ ਹੁੰਦੇ ਸੀਗੇ ਇਹ ਚੰਨੀ ਗੱਲ ਕਿ ਜਿਹੜੇ ਸਾਨੂੰ ਨਹੀਂ ਸੀ ਮਿਲ ਸਕਦੇ ਜਿਲ੍ਹੇ ਦੇ ਵਿੱਚ ਅਸੀਂ ਆਪਣੇ ਆਣ ਵਾਲੇ ਬੱਚਿਆਂ ਨੂੰ ਦੇ ਸਕੀਏ ਤਾਂ ਕਿ ਉਹ ਬੱਚੇ ਅੱਗੇ ਜਾ ਕੇ ਵਧੀਆ ਪਰਫਾਰਮ ਕਰਨ ਬੇਸ ਦਾ ਸ਼ਹਿਰ ਦਾ ਜਿਲ੍ਹੇ ਦਾ ਔਰ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰ ਸਕਣ ਸੋ ਉਹਦੇ ਵਾਸਤੇ ਅਸੀਂ ਉਹਨਾਂ ਨੂੰ ਬੁਲਾਇਆ ਸੀਗਾ ਕਿ ਉਹ ਇੱਕ ਇੱਥੇ ਆ ਕੇ ਅੱਜ ਫੌਰੀ ਤੌਰ ਦੇ ਉਤੇ ਇੱਕ ਮੋਰਤ ਕਰਕੇ ਜਾਣ ਤਾਂ ਕਿ ਇਸ ਕੰਮ ਦਾ ਆਗਾਜ਼ ਕਰ ਸਕੀਏ